ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾ ਆ ਚੱਲੀ ਆ ਗਈ ਜਲੰਧਰ। ਬਾਈ ਕਹਿੰਦਾ ਮੈਨੂੰ ਦੋ ਮੱਝਾਂ ਚਾਹੀਦੀਆਂ ਨੇ ਵੀ ਦੋ ਇਕੱਠੀਆਂ ਭੇਜ ਦੇ। ਤੇ ਇਹ ਬਾਈ ਨੇ ਘੱਟੋ ਘੱਟ ਅੱਜ ਤੀਜਾ ਦਿਨ ਹੋ ਗਿਆ ਸੀ ਪੈਸੇ ਪਾਇਆਂ ਨੂੰ, ਮੱਝ ਆਪਣੇ ਕੋਲ ਖੜੀ ਸੀਗੀ। ਤੇ ਮੈਂ ਬਾਈ ਯਾਰ ਮੈਂ ਕਿਹਾ ਥੋੜਾ ਟਾਈਮ ਲੱਗ ਰਿਹਾ ਯਾਰ ਹਨਾ, ਮੱਝ ਕੇ ਜਿਹੜੇ ਹਿਸਾਬ ਤੂੰ ਭਾਲਦਾ ਉਹ 'ਚ ਕਈ ਵਾਰ ਟਾਈਮ ਲੱਗ ਜੇ, ਹਫਤਾ ਲੱਗ ਜੇ, ਦੋ ਚਾਰ ਪੰਜ ਦਿਨ ਲੱਗ ਜੇ ਹਨਾ, ਪਤਾ ਨਹੀਂ ਲੱਗਦਾ। ਤੇ ਮੈਂ ਕਿਹਾ ਫਿਰ ਹੁਣ ਇਮਾਨਤ ਤੇਰੀ ਹੋ ਗਈ ਯਾਰ, ਸਾਂਭਣੀ ਔਖੀ ਹੋ ਜਾਂਦੀ ਹੈ। ਕਿਉਂ ਬਾਈ ਹਨਾ, ਜੇ ਕੋਈ ਚੀਜ਼ ਉਨੀ ਇੱਕੀ ਹੋਈ ਜੇ ਫਿਰ ਲਾਂਭੇ ਵਾਲਾ ਕੰਮ ਹੋ ਜਾਂਦਾ, ਜਿਹੜੀ ਚੀਜ਼ ਵਿਕ ਜੇ ਫਿਰ ਅਗਲੇ ਦੇ ਘਰੇ ਸੋਹਣੀ ਲੱਗਦੀ ਚੰਗੀ ਖੜੀ ਹਨਾ। ਤਾਂ ਕਰਕੇ ਮੈਂ ਬਾਈ ਨੂੰ ਮੈਂ ਕਿਹਾ ਬਾਈ ਬਣ ਕੇ ਯਾਰ ਜੇ ਤੂੰ ਇਹਨੂੰ ਲੈ ਜੇ ਤਾਂ ਬਾਲੇ ਵਧੀਆ ਗੱਲ ਆ, ਕੋਈ ਗੱਲ ਨਹੀਂ, ਕਿਰਾਇਆ ਕਿੱਡਾ ਦੁਬਾਰਾ ਫਿਰ ਹਾਂ ਚੱਲ। ਉਹ ਕਹਿੰਦਾ ਵੀ ਚੱਲ ਮੈਂ ਹਜ਼ਾਰ ਦੋ ਹਜ਼ਾਰ ਕੋਈ ਨਾ ਮੈਂ ਘੱਟ ਕਰ ਲੂੰ, ਚੱਲ ਉਹ ਤੂੰ ਫਰਕ ਪੈ ਜਾਊਗਾ ਵੀ ਆਪਾਂ ਤੇਰੇ ਤੇ ਬਾਹ ਬੋਝ ਨਹੀਂ ਪਾਉਂਦੇ, ਕਹਿੰਦਾ ਚੱਲ ਕੋਈ ਗੱਲ ਨਹੀਂ ਬਾਈ। ਤੇ ਹੁਣ ਬਾਈ ਜਲੰਧਰ ਚੱਲੀ ਆ, ਉਹਨੇ ਦੋ ਲੈਣੀ ਤੀਆਂ, ਉਹ ਕਹਿੰਦਾ ਵੀ ਕੋਈ ਗੱਲ ਨਹੀਂ ਚਾਰ ਪੰਜ ਦਿਨਾਂ ਤੱਕ ਆ ਜੇ ਕੋਈ ਹੋਰ ਆਉਂਦੀ ਆ ਹਨਾ ਤੇ ਸਾਨੂੰ ਇੱਕ ਹੋਰ ਦੇ ਦੀ। ਜਲੰਧਰ ਏਰੀਏ ਵਿੱਚ ਘੱਟੋ ਘੱਟ ਵੀਰੇ ਦਸ ਬਾਰਾਂ ਮੱਝਾਂ ਵਗ ਗਈਆਂ, ਛੇ ਤਾਂ ਇੱਕ ਪਿੰਡ ਵਗ ਗਈਆਂ ਪ੍ਰਾਗਪੁਰ 'ਚ, ਤੇ ਇਹ ਜਲੰਧਰ ਲਵੇ ਪਈ ਹਰੀਪੁਰਾ ਪਈ ਕਿਹੜਾ ਪਿੰਡ ਆ ਉੱਥੇ ਚੱਲੀ ਆ ਗਈ। ਤੇ ਹਨਾ ਪਰਮ ਭਰਾ ਨੂੰ ਬਹੁਤ ਬਹੁਤ ਧੰਨਵਾਦ ਆ, ਵਾਧਾ ਕਰੇ ਪਰਮ ਹਨਾ ਪਰਮਾਤਮਾ ਨੂੰ। ਤੇ ਉਹਨੇ ਬਾਈ ਨੇ ਕੰਮ ਸਟਾਰਟ ਕਰਨਾ ਹਨਾ ਦੁੱਧ ਪਾਉਣ ਦਾ, ਤੇ ਉਹਨੂੰ ਭੇਜੀ ਆ ਗਈ ਜਲੰਧਰ। ਤੇ ਇੱਕ ਚੱਲੀ ਆ, ਦੋ ਭੇਜਣੀਆਂ ਨੇਗੀਆਂ ਹੁਣ ਦੋ ਚਾਰ ਦਿਨਾਂ ਤੱਕ ਅੱਜ ਮੱਝ ਦੇਖਣ ਹੋਰ ਚੱਲਿਆਂਗਾ, ਉਹਨੂੰ ਭੇਜਣੀ ਆ। ਤੇ ਕੱਲ ਭੇਜੀ ਇੱਕ ਰੰਗੀਆਂ ਭੇਜੀ ਆ ਤੇ ਇੱਕ ਘਰਾਚੋਂ ਭੇਜੀ ਆ, ਕਿਉਂਕਿ ਮੈਂ ਬਾਹਰ ਵਗ ਜਾਣਾ ਬਈ ਮੱਝਾਂ ਦੇਖਣ ਤੇ ਮਗਰੋਂ ਫਿਰ ਵੀਰਾ ਚੜਾ ਕੇ ਲੈ ਜਾਣਾ। ਮੈਂ ਤੜਕੇ ਅੱਠ ਨੌ ਵਜੇ ਨਿਕ ਤੁਰ ਪੈਂਦਾ ਗਾ, ਤੇ ਜਾਂ ਜੇ ਮੇਰੇ ਹੁੰਦੇ ਟੈਂਪੂ ਆ ਜਾਂਦੇ ਨੇ ਹਨਾ, ਗੱਡੀਆਂ ਆ ਜਾਂਦੀਆਂ, ਫਿਰ ਤਾਂ ਮੈਂ ਨਾ ਵੀਡੀਓ ਪਾ ਦਿੰਦਾ, ਫਿਰ ਕਈ ਵਾਰ ਵੀਰ ਮਗਰੋਂ ਚੜਾ ਕੇ ਲੈ ਜਾਂਦੇ ਨੇਗੇ। ਤੇ ਤਾਂਹੀਓ ਡੇਲੀ ਵੀਡੀਓ ਨਹੀਂ ਪੈਂਦੀ, ਨਹੀਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਪਣੀ ਮੱਝਾਂ ਡੇਲੀ ਜਾਂਦੀਆਂ ਨੇ। ਕੱਲ ਦੋ ਭੇਜੀਆਂ ਨੇ ਇਕੱਠੀਆਂ, ਤੇ ਇਹ ਪਰਸੋਂ ਦੀ ਵਿਕੀ ਹੋਈ ਸੀ, ਇਹਨੇ ਅੱਜ ਭੇਜਣਾਗਾ। ਤੇ ਮੈਂ ਤੈਨੂੰ ਨੰਬਰ ਭੇਜ ਦੂੰ ਚੰਗਾ। ਹਾਂ WhatsApp ਕਰ ਦੂੰ, ਉਹਨੂੰ ਕਰਿਆ ਹੋਇਆ ਸੀਗਾ ਜਿਹੜਾ ਬਾਕੀ ਜਿਹਦਾ ਰਲਿਆ ਹੁੰਦਾ ਜਿਹੜਾ। ਹਾਂ ਉਹ ਮੈਂ ਮੈਂ ਉਹ ਮੁੜ ਕੇ ਮੈਂ ਤਾਂ ਇੱਕ ਗਿਆ ਤੇ ਉਹਨੂੰ ਦੇ ਦਿੰਦਾ ਤਾਂ ਕਰਕੇ। ਹੂੰ ਤੇ ਇਹ ਚੱਲੀ।
ਲੋਕੇਸ਼ਨ ਭੇਜ ਦਿੰਦੇ।
ਹਾਂ ਲੋਕੇਸ਼ਨ ਭੇਜਦਾ, ਹਾਂ ਲੋਕੇਸ਼ਨ ਭੇਜਿਆ ਬਾਈ ਨੇ ਰਾਤ ਮੈਨੂੰ। ਤੇ ਚਲੋ ਭਰਾ ਭਰਾ ਪਰਮਾਤਮਾ ਨੂੰ ਭਰਾ ਬਹੁਤ ਬਹੁਤ ਵਾਧਾ ਕਰੇ ਤੇ ਉਹਨੂੰ ਇੱਕ ਚੰਗੀ ਜਿਹੀ ਮੱਝ ਹੋਰ ਭਾਲ ਕੇ ਦਿੰਦੇ ਆ। ਐਂ ਦੇਖ ਭਾਲ ਕੇ ਮੈਂ ਦੇ ਦੇ ਦਿੰਦਾ ਯਾਰ ਹਨਾ, ਕਿਉਂਕਿ ਦੋ ਪੈ- ਪੈਸੇ ਤਾਂ ਆ ਗਏ ਤੇ ਉਹ ਦੂਜੀ ਮੈਚ ਵਿੱਚ ਨਾਲ ਚਪੇੜ ਦਿੰਦਾ ਨਾ, ਪਰ ਉਹਦਾ ਕੀ ਫਾਇਦਾ ਯਾਰ, ਚੰਗੀ ਜਿਹੀ ਮੱਝ ਦੇ ਕੇ ਭੇਜਾਂਗੇ ਯਾਰ ਵਾਲਾ ਦੋਨੇ ਮੈਚਾਂ ਜਦੋਂ ਚੋਊ ਵਾਲਾ ਕਹੂਗਾ ਹਾਂ ਮੈਸਾਂ ਆਈਆਂ ਨੇਗੀਆਂ। ਹੁਣ ਕਾਲੀ ਕਾਲੀ ਚ ਮੈਂਸ ਚੰਗੀ ਮਿਲਦੀ ਵੀ ਨਹੀਂ, ਤੁਹਾਨੂੰ ਆਪ ਪਤਾ ਵੀਰੇ ਹਨਾ। ਮੈਂ ਵਗ ਗਿਆ ਕਹੂਗਾ ਮੈਂ ਮੈਂ ਭੇਜਣੀ ਯਾਰ ਹੋਰ ਕੋਈ ਜਿਹੋ ਜਿਹੀ ਉੱਨੀ ਇੱਕੀ ਨੁਕਸ ਹੁੰਦਾ ਆਪਾਂ ਉਹ ਵੀ ਲੈ ਕੇ ਬੰਨ ਦੇਣਾ ਵੀ ਚੱਲ ਗਾਹਾਂ ਭੇਜ ਪਰਾਂ ਯਾਰ, ਪਰ ਆਪਾਂ ਉੱਦਾਂ ਨਹੀਂ ਕਰਦੇ ਬਾਈ। ਹੁਣ ਕੋਈ ਗੱਲ ਨਹੀਂ, ਉਹਨੂੰ ਹਜ਼ਾਰ ਦੋ ਹਜ਼ਾਰ ਰੁਪਇਆ ਆਪਾਂ ਆਪਾਂ ਘਟਾ ਲਾਂਗੇ ਨਾਲ ਬਾਈ, ਚਲੋ ਹਨਾ ਉਹ ਫਰਕ ਪੈ ਜੂ, ਚੱਲ ਕਿੰਨਾ ਕੁ ਫਰਕ ਪੈਂਦਾ ਗਾ, ਪਰਮਾਤਮਾ ਵਾਧਾ ਹੀ ਕਰਦਾ ਹੁੰਦਾ ਜੀ ਤਾਂ। ਤੇ ਗਿਆਰਾਂ ਲੀਟਰ ਦੁੱਧ ਐਨ ਤਿਆਰ ਆ ਵੀਰੇ, ਅੱਜ ਪੰਜਵਾਂ ਦਿਨ ਆ ਇਹਨੂੰ ਸੂਈ ਨੂੰ ਹੋਇਆ ਸੀਗਾ, ਪੰਜਵਾਂ ਛੇਵਾਂ ਦਿਨ ਚੌਦਾਂ ਲੀਟਰ ਇਹਨੇ ਕਰਨਾਗਾ। ਤੇ ਆ ਚੱਲੀ ਹੈ ਜੀ ਤੀਜੇ ਸੂਏ ਤੀਗੀ ਹਨਾ। ਚੰਗਾ ਮੈਂ ਲੋਕੇਸ਼ਨ ਭੇਜ ਦੂੰ। ਹਾਂ ਭੇਜ ਦਿੰਦਾ। ਚੱਲੀ ਹੈ ਜੀ ਜਲੰਧਰ ਏਰੀਏ ਦੇ ਵਿੱਚ। ਓਕੇ ਵੀਰੇ, ਭਰਾ ਦਾ ਧੰਨਵਾਦ ਸਾਰਿਆਂ ਦਾ। ਆਪਣੇ ਰਿਸ਼ਤੇਦਾਰ ਆਏ ਤੇ ਉਹ ਵੀ ਚੱਲੇ ਨੇ ਬਾਈ।